ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ ਮਾਸਟਰ ਜੀ, ਇੱਕ ਨਾ ਗੱਲ ਹੈ, ਇੱਕ ਬਜ਼ੁਰਗ ਸੀਗਾ।
ਹਾਂਜੀ।
ਬੜਾ ਮਿਹਨਤੀ ਸੀ।
ਹੂੰ।
ਉਹਨੇ ਬਾਗ ਲਾਇਆ ਸੀ।
ਅੱਛਾ ਜੀ।
ਤੇ ਹੋਰ ਖੇਤੀ ਕਰਦਾ ਸੀ, ਬੜੀ ਤਕੜੀ ਖੇਤੀ ਕਰਦਾ ਸੀ।
ਹੂੰ।
ਕਿਉਂਕਿ ਉਦੋਂ ਜ਼ਿਆਦਾ ਕੰਮ ਹੱਥੀਂ ਹੁੰਦਾ ਸੀਗਾ, ਮਸ਼ੀਨਰੀ ਤਾਂ ਹੁੰਦੀ ਨਹੀਂ ਸੀ। ਤੇ ਤਿੰਨ ਪੁੱਤਰ ਹੋਏ ਉਹਦੇ, ਤਿੰਨੇ ਮਹਾਨ ਨਲਾਇਕ।
ਅੱਛਾ ਜੀ।
ਕੰਮ ਨੂੰ ਹੱਥ ਨਾ ਲਾਉਣ।
ਹੂੰ।
ਜਮਾਂ ਹੀ।
ਆਪ ਮਿਹਨਤੀ ਸੀ ਫੁੱਲ।
ਆ ਫੁੱਲ ਮਿਹਨਤੀ।
ਹੂੰ।
ਉਹਨੇ ਕੰਮ ਕਰਿਆ ਕਰਨਾ, ਉਹਨਾਂ ਨੇ ਤੇਰੇ ਯਾਰਾਂ ਨੇ ਹੱਥਾਂ ਤੇ ਹੱਥ ਧਰ ਕੇ ਬੈਠੇ ਹੋਇਆ ਕਰਨਾ।
ਲੈ।
ਲੋਕਾਂ ਨੇ ਪੁੱਛਿਆ ਕਰਨਾ, ਉਹ ਤੁਸੀਂ ਕਦੋਂ ਕੰਮ ਕਰੋਗੇ? ਉਹ ਕਹਿੰਦਾ ਸਾਨੂੰ ਕੀ ਲੋੜ ਆ, ਸਾਡਾ ਬਾਪੂ ਹੈਗਾ ਨਾ, ਸਾਨੂੰ ਸਾਂਭਦਾ ਨਾ, ਬਾਪੂ ਸਾਡਾ ਕੰਮ ਕਰਦਾ ਨਾ, ਬਾਪੂ ਕਰੂਗਾ।
ਹਾਂ। ਬਾਪੂ ਹੈਗਾ। ਹਾਂ।
ਬਾਪੂ ਨੇ ਕੰਮ ਕਰੀ ਜਾਣਾ, ਉਹਨਾਂ ਨੇ ਵਿਹਲੇ।
ਹੂੰ। ਅੱਛਾ ਜੀ।
ਬਾਪੂ ਨੇ ਸੋਚਣਾ ਵੀ ਵੀ ਇਹ ਸਾਲੇ ਕਦੋਂ ਕੰਮ ਲੱਗਣਗੇ, ਇਹ ਸਾਲੇ ਕਦੋਂ ਕੰਮ ਲੱਗਣਗੇ।
ਹੂੰ। ਕਦੋਂ ਕੰਮ ਲੱਗਣਗੇ, ਹਾਂ।
ਹੈਂ ਭਾਈ, ਚਲੋ ਬਾਪੂ ਨੇ ਕਿਹਾ ਯਾਰ ਜਿੰਨਾ ਚਿਰ ਮੈਂ ਹੈਗਾ ਓਨਾ ਚਿਰ ਤਾਂ ਸਾਂਭਾਂ।
ਹਾਂ।
ਬਾਪੂ ਨੇ ਬਾਗ ਚੋਂ ਫਰੂਟ ਤੋੜਨਾ, ਵੇਚਣ ਭੇਜਣਾ, ਸਾਲਿਆਂ ਨੂੰ ਵੇਚਣ ਵੀ ਨਹੀਂ ਜਾਇਆ ਜਾਂਦਾ ਸੀ।
ਹੂੰ। ਅੱਛਾ ਜੀ।
ਵੇਚਣ ਗਏ ਵੀ ਰਾਹ 'ਚ ਇੱਕ ਦਿਨ ਨੇੜੇ ਹੀ ਵੇਚ ਕੇ ਆ ਗਏ ਸਸਤਾ।
ਲੈ।
ਉਹ ਕਹਿੰਦਾ ਇੰਨੇ ਹੀ ਵੱਟੇ ਆ, ਕਹਿੰਦਾ ਵੇਚ ਵੀ ਇੱਥੇ ਹੀ ਦਿੱਤਾ, ਦੂਰ ਥੋੜੀ ਜਾਣਾ ਪਿਆ।
ਹੂੰ। ਹਾਂ।
ਕਹਿੰਦਾ ਇੱਥੇ ਹੀ ਵੇਚਤਾ ਆਪਾਂ, ਐਵੇਂ ਕਹਿੰਦਾ ਰੁਪਈਆਂ ਦੀ ਖਾਤਰ ਗਾਂਹ ਤੁਰੇ ਜਾਣਾ ਸੀ।
ਹਾਂ। ਹੂੰ।
ਕਹਿੰਦਾ ਬਾਸ ਲੱਗੋ, ਕਿਵੇਂ ਕੰਮ ਲੱਗੋਗੇ, ਕਿਵੇਂ ਕੰਮ ਲੱਗੋਗੇ?
ਹੂੰ। ਹੂੰ।
ਬੜਾ ਦੁਖੀ ਬਾਬਾ ਉਹ ਇਨਸਾਨ।
ਅੱਛਾ ਜੀ।
ਤੇ ਹੁਣ ਉਹ ਜਵਾਨ ਹੁੰਦੇ ਗਏ, ਉਹ ਬੁਢਾਪੇ ਚ ਆਉਂਦਾ ਗਿਆ।
ਹੂੰ।
ਉਹ ਜਵਾਨ ਹੁੰਦੇ ਗਏ, ਉਹ ਬੁਢਾਪੇ ਚ ਆਉਂਦਾ ਗਿਆ। ਤੇ ਇੱਕ ਦਿਨ ਐਸਾ ਦੌਰ ਆਇਆ ਕਿ ਉਹ ਬੁੱਢਾ ਹੋ ਗਿਆ, ਮੰਜੇ ਤੇ ਪੈ ਗਿਆ।
ਹੂੰ।
ਜਿਹੜਾ ਬਾਗ ਸੀ ਉਹ ਜੰਗਲ ਬਣ ਗਿਆ ਬਾਬਾ, ਜਮਾ ਜੰਗਲ ਬਣ ਗਿਆ, ਘਾਹ ਫੂਸ ਉੱਤੇ ਡੱਕਾ ਨਾ, ਠੀਕ ਹੈ।
ਹੂੰ।
ਤੇ ਉਹਨੇ ਕਿਹਾ ਯਾਰ ਵੀ ਬੜਾ ਇਹਦਾ ਯਾਰ ਲਾਹਨਤਾਂ ਹੀ ਪਾਉਣਗੇ ਲੋਕ ਯਾਰ।
ਬਿਲਕੁਲ।
ਉਹਨੇ ਬਹੁਤ ਕਹਿਣਾ ਯਾਰ ਕਰ ਲੋ ਕੰਮ, ਰੋਟੀ ਕਿਵੇਂ ਮਿਲੂਗੀ? ਉਹਨੇ ਕਹਿਣਾ ਬਾਪੂ ਯਾਰ ਕਰ ਲਾਂਗੇ, ਕੋਈ ਨਹੀਂ, ਹੋ ਜਾਊਗਾ ਯਾਰ, ਤੂੰ ਠੀਕ ਹੋ। ਬਾਪੂ ਦੇ ਜ਼ੋਰ ਦੇਈ ਜਾਂਦੇ ਸੀ ਵੀ ਇਹ ਠੀਕ ਹੋ ਜੇ ਕੰਮ ਕਰ ਲੂਗਾ।
ਹੂੰ।
ਬਾਪੂ ਨੇ ਕਾਹਦਾ ਠੀਕ ਹੋਣਾ ਸੀ?
ਹਾਂ।
ਹੁਣ ਬਾਪੂ ਨੂੰ ਪਤਾ ਲੱਗ ਗਿਆ ਵੀ ਮੇਰਾ ਆਖਰ ਅਖੀਰਲਾ ਟਾਈਮ ਆ ਗਿਆ।
ਟਾਈਮ ਆ ਗਿਆ।
ਬਾਪੂ ਨੇ ਤਿੰਨੇ ਬਿਠਾ ਲਏ।
ਹੂੰ।
ਬਜ਼ੁਰਗ ਜੇ ਸਿਆਣਾ ਨਾ ਤਾਂ ਪੁੱਤਾਂ ਨੂੰ ਕੰਮ ਲਾ ਜਾਂਦਾ ਬਈ।
ਹੂੰ। ਹਾਂ, ਬਿਲਕੁਲ ਜੀ।
ਉਹਨੇ ਸੋਚਿਆ, ਉਹ ਕਹਿੰਦਾ ਗੱਲ ਸੁਣ ਲਓ ਪੁੱਤਰੋ, ਮੈਂ ਤੇ ਤੁਹਾਡੀ ਮਾਤਾ ਨੇ ਤੁਹਾਡੇ ਲਈ ਜੋੜਿਆ ਸੀ ਸੋਨਾ,
ਹੂੰ। ਅੱਛਾ।
ਸੋਨੇ ਦਾ ਘੜਾ ਅਸੀਂ ਭਰ ਲਿਆ, ਭਰ ਕੇ ਤੇ ਬਾਗ ਵਾਲੇ ਪਾਸੇ ਨੱਪਤਾ।
ਹਾਂ। ਅੱਛਾ।
ਸਾਨੂੰ ਇਹ ਨਹੀਂ ਪਤਾ ਵੀ ਨੱਪਿਆ ਕਿੱਥੇ ਹੈ, ਤੇ ਕੱਢ ਲਿਓ।
ਅੱਛਾ। ਠੀਕ ਆ, ਭੁੱਲ ਕੇ ਕਹਿੰਦਾ ਹੈ।
ਅਸੀਂ ਰੱਖ ਕੇ ਭੁੱਲ ਗਏ।
ਹੈਂ।
ਤੇ ਬਾਪੂ ਪਰਲੋਕ ਸਿਧਾਰ ਗਿਆ, ਬਾਪੂ ਅੱਖਾਂ ਮੀਚ ਗਿਆ।
ਲੈ। ਠੀਕ ਹੈ ਜੀ।
ਚਲੋ ਬਾਪੂ ਦਾ ਭੋਗ ਪਿਆ।
ਹਾਂ।
ਤੇ ਹੁਣ ਆਲਸੀ ਸੀ, ਕਿਹੜਾ ਪੱਟੇ ਟੋਆ, ਤਿੰਨੇ ਇੱਕ ਦੂਜੇ ਨੂੰ ਕਰੀ ਜਾਣ, ਸੋਨਾ ਇੱਧਰ ਹੈ ਹੈਗਾ
ਹਾਂ। ਹਾਂ। ਹੈਗਾ।
ਪੱਟਾਂਗੇ। ਉਹ ਕਹਿੰਦੇ ਲੋੜ ਤਾਂ ਹੁਣ ਆਪਾਂ ਨੂੰ ਪੈਸਾ ਹੈ ਨਹੀਂ ਆਪਣੇ ਕੋਲੇ, ਸਾਲੇ ਪੱਟੋ।
ਹਾਂ।
ਐਡੇ ਐਡੇ ਟੋਏ ਜੇ ਪੱਟ ਤੇ ਚਾਰ ਚੁਫੇਰੇ ਨਿਕਲਿਆ ਨਹੀਂ।
ਹਾਂ। ਹਾਂ।
ਉਹ ਕਹਿੰਦੇ ਐਡਾ ਤਾਂ ਘੜਾ ਹੀ ਨਹੀਂ ਹੁੰਦਾ, ਇਹ ਤੂੰ ਤਾਂ ਵੱਡਾ ਘੜਾ ਹੀ ਹੁੰਦਾ ਕੰਜਰ ਦਿਓ, ਹੈਂ ਡੂੰਘਾ ਪੱਟੀਏ ਆਪਾਂ, ਅੱਜ ਹੋਰ ਕੱਲ ਹੋਰ, ਪੱਟਦੇ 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 ਭਰਾਵਾ ਅਣਥੱਕ ਹੋ ਗਏ ਸਾਲੇ, ਸਾਰਾ ਪੱਟਤਾ ਬਾਗ ਕੰਜਰਦਿਆਂ ਨੇ।
ਹਾਂ। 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 ਅੱਛਾ ਜੀ। ਠੀਕ ਆ।
ਉਹਦੇ ਦੂਜੇ ਪਾਸੇ ਨੂੰ ਫੇਰ ਬਾੜ ਦੇਈਏ ਇੱਕ ਹੋਰ ਡੂੰਘੀ, ਇੱਕ ਬਾੜ ਹੋਰ ਦਿੱਤੀ ਡੂੰਘੀ, ਐ ਬਣਾਤਾ ਗੱਲ ਬਣਾਤੀ।
ਹਾਂ। ਇਹ ਹਾਂ ਹਾਂ।
ਘੜਾ ਨਹੀਂ ਸੀ ਆਇਆ। ਉਹ ਕਹਿੰਦਾ ਹੁਣ ਘੜਾ ਤਾਂ ਨਹੀਂ ਲੱਭਿਆ, ਆਪਣਾ ਜ਼ੋਰ ਤਾਂ ਜਾਇਆ ਨਾ ਜਾਵੇ, ਆਪਾਂ ਅੰਗੂਰਾਂ ਦੀਆਂ ਬੱਲਾਂ ਨੱਪ ਦਿੰਨੇ ਆ।
ਘੜਾ ਨਹੀਂ ਹੈ। ਠੀਕ ਆ।
ਉਹਨਾਂ ਨੇ ਅੰਗੂਰਾਂ ਦੀਆਂ ਬੱਲਾਂ ਨੱਪਤੀਆਂ, ਅੰਗੂਰ ਹੋ ਗਏ, ਅੰਗੂਰ ਸਿਰਾ ਭਾਅ ਮਿਲਿਆ ਅੰਗੂਰਾਂ ਦਾ, ਵੀ ਇਹ ਵੇਚ ਕੇ ਆਏ ਥਈਆਂ ਲਾਤੀਆਂ ਰੁਪਈਆਂ ਦੀਆਂ।
ਹਾਂ। ਹਾਂ। ਅੱਛਾ। ਹਾਂ। ਲੈ।
ਉਹ ਕਹਿੰਦਾ ਲਾ ਲੱਭ ਲਿਆ ਸੋਨਾ ਆਪਾਂ। ਵੱਡਾ ਕਹਿੰਦਾ ਕਹਿੰਦਾ ਬਾਪੂ ਆਪਾਂ ਨੂੰ ਦੱਸ ਕੇ ਗਿਆ ਸੀ ਨਾ ਵੀ ਗੁਆਚਿਆ ਵਾ ਆਹ ਸੀ ਸਾਲੇ।
ਹਾਂ, ਲੱਭ ਲਿਆ ਸੋਨਾ। ਠੀਕ ਆ। ਹਾਂ, ਸਹੀ ਗੱਲ।
ਉਹ ਕਹਿੰਦਾ ਲੱਭ ਗਿਆ ਆਪਾਂ ਨੂੰ।
ਹਾਂ।
ਕਹਿੰਦਾ ਇਹ ਤਾਂ ਘੜੇ ਫਿਰ ਵਾਧੂ, ਆਪਾਂ ਹੁਣ ਨਹੀਂ ਆਪਾਂ ਗੁਆਚਣ ਦਿੰਦੇ ਹੈਂ।
ਹਾਂ। ਸਹੀ ਹੈ ਜੀ।
ਤੇ ਜਿਹੜੇ ਲੋਕ ਕਹਿੰਦੇ ਹੁੰਦੇ ਸੀ ਵੀ ਇਹ ਕਰਨਗੇ ਕੀ, ਸਾਲਿਆਂ ਨੇ ਅੱਧਾ ਪਿੰਡ ਖਰੀਦ ਲਿਆ।
ਅੱਛਾ ਜੀ।
ਉਹੀ ਲੋਕ ਕਹਿਣ ਵੀ ਇਹ ਸਾਲੇ ਛੱਡਣਗੇ ਕੀ ਪਿੰਡ 'ਚ, ਪਿੰਡ ਹੀ ਲੈ ਜਾਣਗੇ ਸਾਰਾ।
ਹਾਂ, ਤਰੀਕੇ ਨਾਲ ਲੱਗ ਗਿਆ। ਹਾਂ।
ਉਹਨਾਂ ਨੇ ਪਿੰਡ 'ਚ ਕਹਿੰਦੇ ਹੋਕਾ ਹੀ ਦੇਤਾ ਵੀ ਜੇ ਕਿਸੇ ਨੇ ਕੋਈ ਵੇਚਣਾ ਤਾਂ ਸਾਨੂੰ ਦੇਵੇ, ਅਸੀਂ ਲੈਣਾ।
ਅੱਛਾ ਜੀ। ਲੈ, ਅਸੀਂ ਲੈਣਾ।
ਜਿਹੜੇ ਜਮਾਂ ਨਿਕੰਮੇ ਸੀ, ਦੇਖ ਮਰਦਾ ਮਰਦਾ ਪਿਓ ਕਿਹੜੇ ਹਿਸਾਬ ਨਾਲ ਕੰਮ ਲਾ ਗਿਆ।
ਠੀਕ। ਕਿਹੜੇ ਹਿਸਾਬ ਨਾਲ ਕੰਮ ਲਾ ਗਿਆ ਉਹਨਾਂ ਨੂੰ।
ਉਹਨਾਂ ਨੇ ਲਾਲਚ ਮਾਰਿਆ ਨੇ, ਪੱਟਦੇ ਪੱਟਦੇ ਅਣਥੱਕ ਹੋ ਗਏ, ਉਹਨਾਂ ਨੂੰ ਲਾਲਚ ਪੈ ਗਿਆ। ਉਹਨਾਂ ਨੇ ਆਖਿਆ ਆਪਾਂ ਮਿਹਨਤ ਕਰੀ ਹੈ ਯਾਰ, ਮਿਹਨਤ ਕਰੀ ਹੈ, ਆਪਾਂ ਜ਼ਮੀਨ ਪੱਟੀ ਹੈ ਤੇ ਮਿਹਨਤ ਆਪਣੀ ਜਾਇਆ ਨਾ ਜਾਵੇ, ਵੀ ਆਪਾਂ ਅੰਗੂਰ ਲਾ ਦਿਓ ਹੈਂ।
ਹਾਂ। ਹਾਂ, ਜਾਇਆ ਜਾਊਗੀ। ਹਾਂ। ਬਿਲਕੁਲ ਜੀ।
ਤੇ ਜਿਹਨੇ ਕਰਨਾ ਬਾਈ ਜੀ ਕਰਾਉਣਾ, ਪ੍ਰਮਾਤਮਾ ਨੇ ਜਦੋਂ ਸਿੱਧੇ ਰਸਤੇ ਪਾਉਣਾ, ਉਹ ਥੋੜੀ ਜਿਹੀ ਠੋਕਰ ਮਾਰਦਾ ਤੇ ਬੰਦਾ ਲੱਗ ਜਾਂਦਾ।
ਹਾਂ। ਸਹੀ ਗੱਲ ਹੈ। ਹੂੰ। ਲੱਗ ਜਾਂਦਾ।
ਤੇ ਜੇ ਨਹੀਂ ਲੱਗਣਾ
ਹਾਂ।
ਫਿਰ ਉਹ ਉਹੀ ਗੱਲ ਆ ਊਠ ਵਾਲੀ, ਊਠ ਤੇ ਬੈਠੇ ਨੂੰ ਕੁੱਤਾ ਵੱਢ ਜਾਂਦਾ, ਸਹੀ ਗੱਲ ਆ ਇਹ।
ਹੂੰ। ਅੱਛਾ ਜੀ।
ਹਾਂ, ਉਹ ਕਹਿੰਦਾ ਨਾ ਪਹਿਲਾਂ ਜ਼ਮਾਨੇ 'ਚ ਊਠਾਂ ਦੀ ਬਹੁਤ ਚੜ੍ਹਾਈ ਹੁੰਦੀ ਸੀ ਬਾਬਾ, ਊਠ ਦੀ ਗਵਰਨਰ ਜਿੰਨੀ ਇੱਜ਼ਤ ਹੁੰਦੀ ਸੀ, ਜਿਵੇਂ ਰਾਜਸਥਾਨ 'ਚ ਤਾਂ ਹੁਣ ਤੱਕ ਰਹੀ ਹੈ, ਜਿਹੜੇ ਸੇਖ ਹੁੰਦੇ ਸੀ ਊਠ ਤੇ ਆਉਂਦੇ ਸੀ, ਤੇ ਆਪਣੇ ਹੁਣ ਊਠ ਤੇ ਸਹੁਰੀ ਜਾਂਦੇ ਸੀ ਲੋਕ।
ਅੱਛਾ ਜੀ। ਲੈ। ਹਾਂ, ਬਿਲਕੁਲ ਜੀ। ਹਾਂ। ਅੱਛਾ ਜੀ।
ਤੇ ਬਾਣੀਏ ਦਾ ਹੋ ਗਿਆ ਵਿਆਹ, ਬਾਣੀਏ ਨੇ ਆਖਿਆ ਵੀ ਪਹਿਲੀ ਵਾਰ ਜਾਣਾ ਸਹੁਰੀ, ਘਰ ਵਾਲੀ ਨੂੰ ਕਹਿੰਦਾ ਵੀ ਟੌਰ ਬਣਾਈ, ਗੁਆਂਢੀਆਂ ਦਾ ਬੋਤਾ ਮੰਗ ਲਿਆ, ਕਹਿੰਦਾ ਬੋਤਾ ਦੇ, ਬੋਤੇ ਤੇ ਜਾਊਂ।
ਹਾਂ। ਹਾਂ। ਅੱਛਾ ਜੀ। ਹੈਂ।
ਹੁਣ ਬੋਤਾ ਦੋ ਵਾਰੀ ਬਹਿੰਦਾ, ਪਤਾ ਨਾ ਤੈਨੂੰ, ਇੱਕ ਵਾਰੀ ਅੱਗੋਂ ਬਹਿੰਦਾ, ਇੱਕ ਵਾਰੀ ਪਿੱਛੋਂ ਬਹਿੰਦਾ, ਬੰਦੇ ਨੂੰ ਸਿੱਟ ਦਿੰਦਾ ਮਾੜੇ ਹੁੰਦਾ ਇਹ।
ਅੱਛਾ ਜੀ। ਠੀਕ ਆ।
ਉਹਨੇ ਕਾਠੀ ਕੂਠੀ ਲਾ ਕੇ ਬੋਤਾ ਬਿਠਾਤਾ, ਬਿਠਾ ਕੇ ਉੱਤੇ ਲਾਲਾ ਲਾਲੀ ਬਿਠਾਤੇ।
ਹਾਂ।
ਜਦੋਂ ਬੋਤਾ ਖੜਾ ਹੋ ਗਿਆ, ਲਾਲਾ ਲਾਲੀ ਥੱਲੇ ਝਾਕ ਕੇ ਡਰ, ਓਏ ਹੋਏ।
ਹਾਂ।
ਲਾਲਾ ਲਾਲੀ ਨੂੰ ਕਹਿੰਦਾ ਥੱਲੇ ਨਾ ਵੇਖੀ, ਥੱਲੇ ਨਾ ਵੇਖੀ, ਤਾਂ ਹੀ ਜਾ ਕੇ ਕਹਿੰਦਾ ਥੱਲੇ ਵੇਖੇਂਗੀ ਤਾਂ ਦਿਲ ਨਿਕਲ ਜੂ।
ਆਹ ਵਾਹ। ਹਾਂ।
ਉਹ ਕਹਿੰਦਾ ਉੱਤੇ ਹੀ ਵੇਖੀ।
ਉੱਤੇ ਹੀ ਵੇਖੀ ਆ।
ਤੇ ਜੱਟ ਨੂੰ ਕਹਿੰਦੇ ਉਤਰਾਂਗੇ ਕਿਵੇਂ? ਉਹ ਕਹਿੰਦਾ ਉੱਥੇ ਜਾ ਕੇ ਐਂ ਟਿਚਕਰ ਮਾਰਿਓ, ਬਹਿ ਜੂਗਾ ਇਹ।
ਹਾਂ। ਅੱਛਾ।
ਕਹਿੰਦਾ ਬਹਿੰਦਾ ਦੋ ਵਾਰੀ ਐ, ਹੱਥ ਘੁੱਟ ਕੇ ਪਾ ਲਿਓ, ਬੈਠਣ ਲੱਗੇ ਤਾਂ ਨਾ ਡਿੱਗ ਪਿਓ।
ਹਾਂ। ਹਾਂ।
ਨਾ ਉੱਥੇ ਵੀ ਕਹਿੰਦਾ ਗੁਆਂਢੀਆਂ ਦਾ ਜੱਟ ਸੱਦ ਲਾਂਗੇ, ਉਹ ਬਾਦੂ।
ਹਾਂ। ਅੱਛਾ।
ਤੁਰ ਪਿਆ ਬੋਤਾ।
ਠੀਕ ਹੈ ਜੀ।
ਬੋਤਾ ਜੰਗਲ 'ਚ ਦੀ ਜਾਈ ਜਾਂਦਾ, ਰਾਹ 'ਚ ਸ਼ਿਕਾਰੀ ਸ਼ਿਕਾਰ ਖੇਡੀ ਜਾਂਦੇ ਆ।
ਹਾਂ। ਅੱਛਾ ਜੀ।
ਸ਼ਿਕਾਰੀ ਸ਼ਿਕਾਰ ਖੇਡੀ ਜਾਂਦੇ, ਸ਼ਿਕਾਰ ਕੇ ਸ਼ਿਕਾਰੀ ਕਹਿੰਦਾ ਮਾਰ ਗੋਲੀ, ਮਾਰ ਗੋਲੀ।
ਹਾਂ।
ਲਾਲਾ ਲਾਲੀ ਨੂੰ ਕਹਿੰਦਾ ਇੱਧਰ ਨੂੰ ਹੋ ਜਾ, ਮੇਰੇ ਮਗਰ ਹੋ ਜਾ, ਗੋਲੀ ਮਾਰਨਗੇ, ਆਵਾਜ਼ ਆਉਂਦੀ ਹੈ।
ਹਾਂ। ਹਾਂ। ਹਾਂ।
ਉਧਰੋਂ ਫੈਰ ਵੱਜਿਆ ਫੜਾਕ, ਕਹਿੰਦਾ ਮਾਰਤਾ, ਵੱਜੀ।
ਹਾਂ। ਅੱਛਾ ਜੀ। ਹਾਂ।
ਲਾਲਾ ਲਾਲੀ ਨੂੰ ਕਹਿੰਦਾ ਤੇਰੇ ਵੱਜੀ ਆ? ਉਹ ਕਹਿੰਦੀ ਨਹੀਂ। ਕਹਿੰਦਾ ਫਿਰ ਮੇਰੇ ਵੱਜੀ।
ਹਾਂ।
ਉਹ ਨਹੀਂ ਝੂਠ ਮਾਰਦੇ, ਕਹਿੰਦਾ
ਅੱਛਾ ਜੀ।
ਉਹ ਥੋੜੀ ਗੱਪ ਮਾਰਦੇ, ਕਹਿੰਦਾ ਉਹਨਾਂ ਨੇ ਕਿਹਾ ਵੱਜੀ ਹੈ, ਤੇਰੇ ਤਾਂ ਨਹੀਂ ਵੱਜੀ?
ਹਾਂ ਕਹਿੰਦਾ। ਹਾਂ।
ਉਹ ਕਹਿੰਦੀ ਨਹੀਂ। ਕਹਿੰਦਾ ਫਿਰ ਮੇਰੇ ਵੱਜੀ।
ਮੇਰੇ ਵੱਜੀ।
ਡਿੱਗ ਪਿਆ ਊਠ ਤੋਂ,
ਅੱਛਾ ਜੀ, ਥੱਲੇ ਡਿੱਗ ਪਿਆ।
ਡਿੱਗ ਕੇ ਮਰ ਗਿਆ ਦਿਲ ਛੱਡ ਕੇ।
ਹੂੰ। ਲੈ।
ਉਹਨਾਂ ਨੇ ਉੱਧਰ ਮਾਰੀ ਸੀ ਖਰਗੋਸ਼ ਦੇ ਆਪਦੇ ਦੇ।
ਹਾਂ।
ਉਹ ਕਹਿੰਦਾ ਵੱਜੀ ਹੈ।
ਹੂੰ।
ਲਾਲੇ ਨੇ ਲਾਲੀ ਨੂੰ ਪੁੱਛਿਆ, ਕਹਿੰਦਾ ਤੇਰੇ ਵੱਜੀ? ਉਹ ਕਹਿੰਦੀ ਨਹੀਂ। ਕਹਿੰਦਾ ਫਿਰ ਮੇਰੇ ਵੱਜੀ।
ਹਾਂ। ਮੇਰੇ।
ਉਹ ਗੱਪ ਨਹੀਂ ਮਾਰਦੇ ਬੰਦੇ। ਉਹਨਾਂ ਨੇ ਦੇਖ ਲਿਆ ਗੋਲੀ ਵੱਜੀ ਹੈ, ਡਰ ਨਾਲ ਹੀ ਮਰ ਗਿਆ ਕੰਜਰ,
ਹਾਂ। ਠੀਕ ਹੈ ਜੀ। ਸਹੀ ਗੱਲ ਆ ਜੀ।
ਹੈਨਾ?
ਆਏ ਵੀ ਹੋਈ।
ਕਿਉਂਕਿ ਬਾਣੀਆਂ ਦਾ ਦਿਲ ਥੋੜਾ ਹੁੰਦਾ ਸੀ ਬਾਬਾ ਪਹਿਲਾਂ।
ਬਿਲਕੁਲ ਜੀ।
ਉਹ ਬਾਣੀਏ ਦੀ ਦੁਕਾਨ 'ਚ ਕੁੱਤਾ ਗੁੜ ਖਾਣ ਲੱਗ ਗਿਆ ਸੀਗਾ। ਬਾਣੀਏ ਨੇ ਹੌਲੀ ਕਿਤੇ ਕੇ ਮਗਰੋਂ ਐ ਡਲਾ ਚੱਕ ਲਿਆ ਵੀ ਮਾਰੂੰਗਾ ਮੈਂ।
ਹਾਂ।
ਕੁੱਤਾ ਕਹਿੰਦਾ ਹੋ,
ਹਾਂ।
ਬਾਣੀਏ ਸਿੱਟ ਕੇ ਕਾਲਾ ਕਾਲਾ ਆਦਾ ਮੈਂ ਤਾਂ ਕਹਿੰਦਾ
ਹਾਂ।
ਕੁੱਤਾ ਕਿਹੜਾ ਕਰਦਾ ਹੁੰਦਾ ਨਾ ਇਹ।
ਆ ਕਰਦਾ ਭਾਈ, ਬਿਲਕੁਲ।
ਬਾਣੀਏ ਕਹਿੰਦਾ ਖਾ ਲਾ ਖਾ ਲਾ, ਮੈਂ ਤਾਂ ਹੱਸਦਾ ਪੁੱਤ, ਖਾ ਲਾ ਖਾ ਲਾ, ਤੇਰੀ ਦੁਕਾਨ।
ਹਾਂ। ਹਾਂ। ਹਾਂ।
ਇਹਦਾ ਇੰਨਾ ਕੁ ਦਿਲ ਹੁੰਦਾ ਸੀ।
ਉਹ ਟੌਰ ਲਗਾ ਗਿਆ ਹੈ।
ਹਾਂ, ਸਾਰੀ ਦਿਹਾੜੀ ਸਾਡੇ ਹੁੰਦਾ ਸੀ ਇੱਕ ਬਾਣੀਆਂ ਬਾਬਾ, ਹੁਣ ਤਾਂ ਪਤਾ ਨਹੀਂ ਕਿਹੋ ਜਿਹਾ।
ਅਹ,
ਉਹਦੀ ਧੋਤੀ ਚਿੱਤੜਾਂ ਕੋਲੋਂ ਕਾਲੀ ਹੁੰਦੀ ਸੀ, ਅਸੀਂ ਵੇਹਦੇ ਹੁੰਦੇ ਸੀਗੇ, ਜਿਵੇਂ ਸਲਾਂਸਰ ਨਹੀਂ ਧੂਆਂ ਛੱਡਦਾ, ਮਾਰ ਮਾਰ ਪੱਦ, ਮਾਰ ਮਾਰ ਪੱਦ, ਉੱਥੋਂ ਕਾਲੀ ਹੁੰਦੀ ਸੀ।
ਅੱਛਾ ਜੀ। ਹਾਂ। ਹਾਂ।
ਕੰਜਰ ਦੇ ਨੇ ਬੰਨਣੀ ਕਿਹੜੇ ਹਿਸਾਬ ਨਾਲ, ਉੱਥੇ ਹੀ ਆ ਜਾਂਦੀ ਸੀ ਉਹ, ਉੱਥੇ ਹੀ ਛੱਡੀ ਆਉਂਦਾ ਸੀ ਪੱਦ, ਟੀ ਟਾਂ ਟੀ ਟਾਂ, ਉੱਥੇ ਹੀ ਧੂਆਂ ਪੈਂਦਾ ਸੀ ਉਹਦਾ।
ਅੱਛਾ ਜੀ। ਹੈਂ, ਠੀਕ ਆ।
ਬਥੇਰਾ ਬੁਰਸ਼ ਬਰਸ਼ ਰਗੜਨਾ ਲਾਲੀ ਨੇ, ਪਰ ਕਿੱਥੇ।
ਹਾਂ।
ਬਸ ਜਦੋਂ ਉੱਥੇ ਆਵੇ ਕੀ ਲੈਣਾ, ਹਲਦੀ ਅੱਧਾ ਕਿੱਲੋ ਦੇ ਦੇ, ਬੈਠੇ ਨਹੀਂ ਰੂੰਗਾ ਲੈਣਾ,
ਹਾਂ।
ਆ ਲੈ, ਉਵੇਂ ਹੀ ਆਪਾਂ ਬੁੱਕ ਕਰਕੇ ਖੜ ਜਾਣਾ, ਦੇਈ ਲਾਲਾ ਆ ਫੜ।
ਹਾਂ, ਠੀਕ ਹੈ ਜੀ। ਹਾਂ ਹਾਂ, ਸਹੀ ਗੱਲ ਹੈ ਜੀ, ਹੁੰਦਾ ਤਾਂ ਇਹ ਵੀ।
ਮੈਂ ਕਹਿੰਦਾ ਯਾਰ ਸੱਠ ਪੱਦ ਮਾਰਦਾ ਹੀ ਸਾਡੇ ਖੜਿਆਂ ਤੋਂ ਉਹ ਪਤੰਦਰ ਕਿੱਡਾ ਢਿੱਡ ਸੀ, ਕਹਿਣਾ ਏਡੀ ਹਵਾ।
ਹਾਂ ਹਾਂ। ਹੂੰ।
ਇਹ ਸਹੁਰੇ ਦੇ ਨੂੰ ਮੈਂ ਕਿਹਾ ਬੁਲਬੁਲੇ ਭਰਨ ਤੇ ਰੱਖੋ, ਇਹਦੇ ਬਾਂਸਰੀ ਦਿਓ ਚਿੱਤੜਾਂ 'ਚ, ਬੁਲਬੁਲਾ ਚੜਾ ਕੇ ਮੂਹਰੇ ਆਪੇ ਪੱਦ ਮਾਰਿਆ, ਬੁਲਬੁਲਾ ਭਰ ਗਿਆ, ਰਬੜ ਚੜਾ ਦਿਓ, ਜਵਾਕ ਖੇਡੀ ਜਾਣਗੇ।
ਹਾਂ, ਸਹੀ ਗੱਲ ਹੈ ਜੀ। ਹਾਂ ਹਾਂ
ਨਾਲੇ ਉੱਡੂ ਤਾਂ ਗੈਸ ਦੂਜੀ ਹੈ,
ਹਾਂ,
ਇਹ ਕਿਹੜਾ ਥੱਲੇ ਉਤਰੇ ਹੋਊ,
ਬਿਲਕੁਲ ਜੀ।
ਨਾਈਟ੍ਰੋਜਨ ਹੈ।
ਹਾਂ, ਬਿਲਕੁਲ, ਚਲੋ ਨਾਈਟ੍ਰੋਜਨ ਆ।
ਹੁਣ ਜਿੱਥੇ ਪਤਾ ਨਹੀਂਗਾ, ਮੈਂ ਉਹ ਗੁਹਾਰਾ ਬਣਾ ਲਿਆ ਜਿਹੜਾ ਆਪਣੇ ਨੀ ਫੁੱਟਬਾਲ ਛੱਡਦੇ ਤਾਂ ਲੈ ਕੇ।
ਹੂੰ।
ਮੈਂ ਕਿਹਾ ਯਾਰ ਆਪਣੀ ਇੰਨੀ ਚੜ੍ਹਾਈ ਆ, ਧਾਰੀ ਬਾਬੇ ਦਾ ਢਾਬਾ ਲਿਖਾਤਾ, ਮੈਂ ਦਿੱਲੀੋਂ ਮੰਗਾ ਲਿਆ ਬਾਬਾ, ਉਹ ਹਜੇ ਵੀ ਪਿਆ ਉੱਥੇ, ਤੈਨੂੰ ਦਿਖਾ ਦੂੰ ਮੈਂ ਰਾਜਸਥਾਨ 'ਚ।
ਅੱਛਾ ਜੀ। ਅੱਛਾ ਜੀ।
ਮੈਂ ਮੰਗਾ ਲਿਆ ਉਹ ਕਮਰੇ ਜਿੱਡਾ ਕੰਜਰ ਦਾ, ਮੈਂ ਤਾਂ ਕਿਤੇ ਛੋਟਾ ਹੀ ਹੁੰਦਾ ਉਹ।
ਹਾਂ
ਉਹਦਾ ਰੱਸੀਆਂ ਜੀਆਂ ਬੁਲਾ, ਉਹਦੇ ਨਾਲ ਰੱਸਾ ਆਉਂਦਾ ਇੱਕ ਹਨਾ, ਤੇ ਹਵਾ ਭਰਨ ਵਾਲੇ ਆ ਗਏ ਭਰਾਵਾ, ਉਹਦਾ ਹਵਾ ਦੂਜੀ ਭਰ ਕੇ ਕੰਜਰ ਦੇ,
ਹਾਂ, ਉਹ ਤਾਂ ਬਹੁਤ ਵੱਡਾ ਹੁੰਦਾ ਜੀ। ਹਾਂ। ਨਾ।
ਉਹਦਾ ਹਵਾ ਕੋਈ ਹੋਰ ਹੁੰਦੀ ਹੈ ਜਿਹੜੀ ਉਹਨੂੰ ਉਡਾਉਂਦੀ ਹੈ ਤਾਂ ਹਨਾ।
ਅੱਛਾ ਜੀ, ਆਉਂਦੀ ਆ, ਹਾਂ। ਹਾਂ
ਤੇ ਮੈਂ ਕਿਹਾ ਜਿਹੜਾ ਬੰਦਾ ਨੇੜੇ ਆ ਮੋਬਾਈਲ ਜੇਬਾਂ 'ਚ ਪਾ ਲਿਓ।
ਹਾਂ।
ਕਹਿੰਦਾ ਕਿਉਂ? ਮੈਂ ਕਿਹਾ ਜੇ ਲੈ ਕੇ ਉੱਡ ਗਿਆ ਉੱਤੇ ਫੋਨ ਲਾ ਕੇ ਸਲਾਹ ਤਾਂ ਕਰ ਲਾਂਗੇ ਵੀ ਲਾਉਣਾ ਕਿਵੇਂ ਆ ਤੈਨੂੰ ਕੰਜਰ ਦੇ।
ਹਾਂ ਹਾਂ
ਮੈਂ ਕਿਹਾ ਐਵੇਂ ਨਾ ਨੇੜੇ ਆ ਜਾਓ ਉਹਦੇ।
ਹਾਂ।
ਬਾਬਾ ਉਹਦਾ ਉੱਡ ਗਿਆ, ਉਹਦਾ ਉੱਡ ਗਿਆ ਤੇ ਸਾਰੇ ਲੋਕ ਕੁੜੀ ਆ ਮੋਟਰਸਾਈਕਲਾਂ ਵਾਲੇ ਆਏ ਆ।
ਅੱਛਾ ਜੀ।
ਮੈਂ ਕਿਹਾ ਵੀ ਇੱਥੇ ਬੰਦਾ ਜਿੰਮੇ ਪਊ, ਸੜਕਲ ਤਾਂ ਵੇਂਦਾ ਹੀ ਕੋਈ ਨਹੀਂ, ਸਭ ਦੇ ਬੂਥੇ ਤਾਂ ਚੱਕੇ ਹੋਏ ਲੋਕ ਖੜੇ ਆ, ਜਿਵੇਂ ਸਾਰਾ ਸ਼ਹਿਰ ਆ ਗਿਆ ਐ ਖੜਾ।
ਹੈਂ, ਠੀਕ ਆ। ਹੈਂ। ਹਾਂ
क्या बात है यार, सरदार जी ने छोड़ा है यार, सरदार जी का नाम है भाई, ऊपर लिखा है ना, सरदार जी का नाम है।
ਹਾਂ ਹਾਂ।
ਸਾਰੀ ਦਿਹਾੜੀ ਖੜੇ ਰਹੇ ਕੰਜਰ ਦੇ, ਕੋਈ ਨਹੀਂ ਹਿੱਲਿਆ, ਘਰੇ ਨਹੀਂ ਗਿਆ ਕੋਈ, ਰੋਟੀ ਖਾਣ ਨਹੀਂ ਗਿਆ ਕੋਈ, ਚਾਹ ਪੀਣ ਨਹੀਂ ਗਿਆ।
ਅੱਛਾ ਜੀ। ਅੱਛਾ।
ਹਨੇਰੀ ਆਈ, ਛੱਬ ਦੇਣੇ ਜਾ ਡਿੱਗਿਆ ਉਹ।
ਲੈ।
ਡਿੱਗਿਆ ਵੀ ਪਤਾ ਨਹੀਂ ਕਿੱਡੀ ਦੂਰ ਜਾ ਕੇ, ਮਸਾਂ ਲਿਆਂਦਾ ਤਾਂ ਧੂ ਧਾ ਕੇ ਪੈਂਚਰ ਹੋ ਗਿਆ, ਉਹ ਪੈਂਚਰ ਹੋ ਗਿਆ।
ਹੈਂ, ਠੀਕ ਆ।
ਫੇਰ ਗਏ ਘਰਾਂ ਨੂੰ, ਆ ਵੀ ਚਲੋ ਵੀ ਕਹਿੰਦੇ ਗਿਰ ਗਿਆ।
ਹੈਂ, ਠੀਕ ਆ ਜੀ।
ਮੈਂ ਕਿਹਾ ਭਾਈ ਇਹਨਾਂ ਨੂੰ ਪਤਾ ਸੀ ਮੇਰੇ ਸਾਲਿਆਂ ਨੂੰ ਵੀ ਇੰਨਾ ਕੀ ਉੱਡੂ, ਸਿੱਟ ਕੇ ਗਏ ਕੰਜਰ ਦੇ।
ਇੰਨਾ ਕੀ ਉੱਡੂਗਾ। ਹੂੰ
ਉਹ ਮੈਨੂੰ ਕਹਿੰਦਾ ਸ਼ੁਕਰ ਆ ਤੂੰ, ਤੇਰਾ ਦਸ ਹਜ਼ਾਰ ਰੁਪਈਆ ਖਰਾਬ ਹੋਇਆ।
ਹੂੰ।
ਕਹਿੰਦਾ ਨਹੀਂ ਇੱਥੇ ਬੰਦੇ ਜਿੰਮੇ ਪੈ ਜਾਣੇ ਸੀ ਤੇਰੇ। ਮੈਂ ਕਿਹਾ ਕਿਉਂ?
ਹਾਂ,
ਕਹਿੰਦੇ ਇੱਥੇ ਕੋਈ ਮਰਦਾ ਸਾਲਾ ਇਹਦੇ ਵੱਲ ਵੇਂਦਾ, ਇੱਥੇ ਗੱਡੀ 'ਚ ਵੱਜਣਾ ਹੀ ਕਿਸੇ ਨੇ ਬਈ ਹੈਂ।
ਸਹੀ ਗੱਲ ਆ ਜੀ।
ਤੇ ਅੱਬਲ ਤਾਂ ਇਹਨਾਂ ਦੇ ਘਰਦਿਆਂ ਨੇ ਆ ਜਾਣਾ ਸੀ ਵੀ ਆ ਕੀ ਚੜਾਇਆ ਤੂੰ, ਲਾਹ, ਸਾਡੇ ਬੰਦੇ ਨਹੀਂ ਘਰੇ ਵੜਦੇ।
ਹਾਂ
ਮੈਂ ਕਿਹਾ ਆਪਾਂ ਇਹਨਾਂ ਨੂੰ ਤਾਂ ਮੈਂ ਕਹਿ ਜਾਂਦਾ ਮੰਜੇ ਡਾਹ ਲਓ, ਕੋਠਿਆਂ ਤੇ ਬਹਿ ਜਾਓ, ਜਾ ਕੇ ਦੇਖ ਲਓ, ਘਰੋਂ ਵੀ ਦਿਸੂਗਾ, ਇੱਥੇ ਖੜ ਕੇ ਜ਼ਰੂਰੀ ਦੇਖਣਾ।
ਹਾਂ ਹਾਂ, ਸਹੀ।
ਸੌ ਲੱਗੇ ਯਾਰ, ਐਂ ਖੜੇ ਰਹੇ ਕੰਜਰ ਦੇ ਸੱਤ ਅੱਠ ਘੰਟੇ ਯਾਰ ਉੱਥੇ ਆਏ।
ਇਹਨਾਂ ਨੂੰ ਤਾਂ ਲੱਭ ਜੇ ਜੀ ਕੋਈ ਚੀਜ਼।
बहुत बढ़िया उड़ रहा है भाई, सरदार जी का नाम है भाई, दूर तक चलेगा, बहुत दूर तक, बीकानेर से दिखता होगा कोई कितों के।
ਹੂੰ।
जहाज का खतरा है, जहाज ना लगे इसमें। ਮੇਰੇ ਸਾਲੇ ਨੇ ਸੈੱਟ ਹੀ ਦਿੱਤਾ, ਐਡੀ ਮਾੜੀ ਨਜ਼ਰ ਲਾਂਗੜਾਂ ਦੀ।
ਅੱਛਾ। ਹਾਂ।
ਹੈਂ, ਉਹਨੂੰ ਮੈਂ ਹੈਂਡ ਬ੍ਰੇਕ ਵਾਲੇ ਕਹਿੰਦਾ ਹੁੰਦਾ ਸੀ।
ਅੱਛਾ ਜੀ।
ਉਹ ਧੋਤੀ ਨਹੀਂ ਬੰਨ ਲੈਂਦੇ ਐ ਖਿੱਚ ਕੇ।
ਹਾਂ।
ਹੈਂਡ ਬ੍ਰੇਕ ਵਾਲੇ ਤਾਂ ਕਹਿੰਦਾ ਸੀ, ਉਹ ਬਈ ਪੱਦ ਮਾਰਦੇ। ਇੱਕ ਮੈਨੂੰ ਕਹਿੰਦੇ ਨੇ ਤੇ ਪੱਦ ਚੋਂ ਮੁਸ਼ਕ ਨਹੀਂ ਆਉਂਦਾ। ਮੈਂ ਕਿਹਾ ਤੈਨੂੰ ਕਿਵੇਂ ਪਤਾ?
ਹਾਂ।
ਕਹਿੰਦਾ ਨਹੀਂ ਯਾਰ, ਇੱਕ ਦਿਨ ਮਾਰਿਆ, ਕਹਿੰਦਾ ਮੈਂ ਤਾਂ ਨੱਕ ਘੁੱਟੀ ਬੈਠਾ ਰਿਹਾ, ਕਹਿੰਦਾ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਬਾਬਾ ਜੀ ਉਹ ਬਾਹਰ ਨਿਕਲਦਾ ਨਹੀਂ, ਉਹ ਧੋਤੀ ਇੰਨੀ ਖਿੱਚ ਕੇ ਬੰਨੀ ਹੁੰਦੀ ਆ ਇਹਦੇ ਮਗਰ ਜਾਈ, ਜਦੋਂ ਘਰੇ ਧੋਤੀ ਲਾਉਂਦੇ ਆ ਉਦੋਂ ਪੱਦ ਨਿਕਲਦੇ ਆ।
ਹਾਂ। ਹੈਂ? ਉਹਦੇ ਵਿੱਚ ਹੀ।
ਮੈਂ ਕਿਹਾ ਉਦੋਂ ਘਰ ਦੇ ਪਰਾਂ ਹੋ ਜਾਂਦੇ ਆ ਵੀ ਬਾਪੂ ਧੋਤੀ ਖੋਲੂਗਾ, ਉਦੋਂ ਇਕੱਠੇ ਹੀ ਜਾਂਦੇ ਆ ਫਰਨ ਫਰਨ।
ਹਾਂ। ਸਿਲੰਡਰਾਂ 'ਚ ਭਰ ਲੈਂਦੇ ਗੈਸ।
ਹਾਂ, ਉਦੋਂ ਮੈਂ ਕਿਹਾ ਇਹਨਾਂ ਦੇ ਘਰ 'ਚ ਸਾਰੇ 'ਚ ਮੈਂ ਕਿਹਾ ਗੰਦ ਪਿਆ ਪਰਸਰਦਾ।
ਹਾਂ।
ਠੀਕ ਆ ਨਾ? ਮੈਂ ਕਿਹਾ ਧੋਤੀ ਨੂੰ ਬਾਹਰ ਲਿਆ ਕੇ ਧੋਂਦੇ ਆ, ਇਹ ਝਾੜਦੇ ਵੀ ਬਾਹਰ ਆ, ਐ ਕੰਧ ਨਾਲ ਨੂੰ ਕਰਕੇ ਵੀ ਉਧਰ ਨੂੰ ਜਾਣ, ਹਵਾ ਦੇ ਹਿਸਾਬ ਨਾਲ ਖਲਾਉਂਦੇ ਆ ਧੋਤੀ।
ਵਾਹ ਹਾਂ। ਹਾਂ।
ਮੈਂ ਕਿਹਾ ਘਰੇ ਪਤਾ ਹੁੰਦਾ ਵੀ ਪੱਦ ਬੰਨੇ ਵੀ ਹੁਣ ਨਿਕਲਣਗੇ, ਇਹ ਤਾਂ ਕੈਦ ਕਰਕੇ ਲੈ ਜਾਂਦੇ ਆ ਘਰੇ ਕੰਜਰ ਦੇ।
ਠੀਕ ਆ ਜੀ।
ਹਾਂ, ਬਾਹਲੇ ਕੰਜਰ ਦੇ ਖਤਰਨਾਕ ਬੰਦੇ ਆ ਬਾਬਾ, ਅੱਠ ਅੱਠ ਰੋਟੀਆਂ ਖਾ ਜਾਂਦੇ ਬਾਜਰੇ ਦੀਆਂ, ਪੱਦ ਆਉਂਦਾ ਭੂਸਲਾ ਤੇ ਉਹ ਧੋਤੀ ਨੂੰ ਕਾਲ ਕੇ ਜਾਂਦਾ ਬਾਬਾ।
ਹਾਂ। ਹਾਂ। ਹੂੰ। ਹਾਂ।
ਹੈਂ, ਪਤਾ ਨਹੀਂ ਯਾਰ ਕਿਹੋ ਜਿਹੇ ਇਨਸਾਨ ਆ ਯਾਰ, ਮੈਂ ਤਾਂ ਸਮਝੋ ਪਰੇ ਆ ਇਹਨਾਂ ਤੇ।
ਹਾਂ। ਹਾਂ। ਸਹੀ ਗੱਲ ਹੈ ਜੀ।
ਮਿਲਾਉਂਦੇ ਆ ਤੁਹਾਨੂੰ ਬਹੁਤ ਜਲਦੀ ਜਾਣਾ ਆਪਾਂ, ਹੁਣ ਬਲੌਗ ਬਣਾਉਣੇ ਆਪਾਂ ਬਹੁਤ ਜਲਦੀ, ਤੁਹਾਨੂੰ ਕਿਲੇ ਵੀ ਦਿਖਾਵਾਂਗੇ, ਠੀਕ ਹੈ, ਕਿੱਥੇ ਰਾਜੇ ਕੀ ਕਰਦੇ ਸੀ ਕੀ ਨਹੀਂ ਕਰਦੇ ਸੀ, ਬੀਕਾਨੇਰ ਵਾਲਾ ਕਿਲਾ ਵੀ ਦਿਖਾਵਾਂਗੇ, ਠੀਕ ਹੈ, ਤੁਹਾਨੂੰ ਸਾਲਾਸਰ ਦੇ ਦਰਸ਼ਨ ਵੀ ਪਵਾਵਾਂਗੇ, ਸਾਰੇ ਸਿਰੇ ਤੋਂ ਸਿਰੇ ਤੱਕ ਬਲੌਗ ਬਣਾਉਣੇ ਆਪਾਂ ਤੇ ਸਾਰਾ ਏਰੀਆ ਦਿਖਾ ਕੇ ਲਿਆਵਾਂਗੇ ਆਪਾਂ।
ਹਾਂ। ਬਿਲਕੁਲ। ਹੂੰ। ਹਾਂਜੀ। ਹਾਂਜੀ।
ਕੱਲ ਨੂੰ ਆਪਾਂ ਚਾਲੇ ਪਾਈਏ ਮਾਸਟਰ ਜੀ?
ਬਿਲਕੁਲ ਜੀ।
ਲੈ ਜੀ, ਕੱਲ ਨੂੰ ਚੱਲਦੇ ਆਂ ਜੀ ਆਪਾਂ, ਠੀਕ ਹੈ ਜੀ।
ਚੱਲਦੇ ਹਾਂ।
ਰਾਹ 'ਚ ਹੀ ਮਿਲਣਗੀਆਂ ਵੀਡੀਓ ਆਪਣੀਆਂ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।